प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਯੋਗਾ ਵਿਦ VKV welfare society Gidderbaha ਵੱਲੋਂ ਧੂਮਧਾਮ ਨਾਲ ਮਨਾਇਆ ਗਿਆ ਅੰਤਰਰਾਸ਼ਟਰੀ ਯੋਗ ਦਿਵਸ। ਯੋਗਾ ਸਰੀਰ ਨੂੰ ਤੰਦਰੁਸਤ ਰੱਖਣ, ਤਣਾਅ ਮੁਕਤ ਕਰਨ ਅਤੇ ਮਾਨਸਿਕ ਸੰਤੁਲਨ ਬਰਕਰਾਰ ਰੱਖਣ ਵਿੱਚ ਨਿਭਾਉਂਦਾ ਹੈ ਅਹਿਮ ਭੂਮਿਕਾ। ਯੋਗਾ ਇੱਕ ਪ੍ਰਾਚੀਨ ਮਾਨਸਿਕ ਅਤੇ ਅਧਿਆਤਮਕ ਅਭਿਆਸ ਹੈ, ਜਿਸ ਵਿੱਚ ਵੱਖ-ਵੱਖ ਆਸਨ, ਸਾਹ ਲੈਣ ਦੇ ਅਭਿਆਸ, ਧਿਆਨ ਦੀਆਂ ਤਕਨੀਕਾਂ ਅਤੇ ਨੈਤਿਕ ਸਿਧਾਂਤ ਸ਼ਾਮਲ ਹਨ, ਜਿਸ ਦੇ ਮੱਦੇਨਜ਼ਰ ਹਰ ਸਾਲ 21 ਜੂਨ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾਂਦਾ ਹੈ। ਇਸੇ ਲੜੀ ਤਹਿਤ ਅੱਜ ਯੋਗਾ ਵਿਦ VKV welfare society Gidderbaha ਵੱਲੋਂ ਮੰਡੀ ਵਾਲਾ ਪਾਰਕ ਵਿਖੇ ਯੋਗ ਗੁਰੂ ਵਨੀਤ ਕੇ ਬਾਂਸਲ ਦੀ ਰਹਿਨੁਮਾਈ ਹੇਠ ਅੰਤਰਰਾਸ਼ਟਰੀ ਯੋਗ ਦਿਵਸ ਬੜੀ ਧੂਮਧਾਮ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਯੋਗਾ ਵਿਦ VKV team ਵੱਲੋਂ ਜਿੱਥੇ ਵੱਖ-ਵੱਖ ਯੋਗ ਆਸਨ ਅਤੇ ਯੋਗ ਕਿਰਿਆਵਾਂ ਕੀਤੀਆਂ ਗਈਆਂ, ਉੱਥੇ ਹੀ ਟੀਮ ਵੱਲੋਂ ਸਰੀਰਕ ਤੰਦਰੁਸਤੀ ਲਈ ਯੋਗਾ ਨਾਲ ਸੰਬੰਧਿਤ ਸੱਭਿਆਚਾਰਕ ਅਤੇ ਕਲਾਤਮਕ ਗਤੀਵਿਧੀਆਂ ਦੀ ਪ੍ਰਦਰਸ਼ਨੀ ਕਰ ਸ਼ਲਾਘਾਯੋਗ ਪੇਸ਼ਕਾਰੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਯੋਗ ਗੁਰੂ ਵਨੀਤ ਕੇ ਬਾਂਸਲ ਅਤੇ ਟੀਮ ਮੈਂਬਰ ਸੋਫੀਆ ਨੇ ਦੱਸਿਆ ਕਿ ਯੋਗਾ ਸਿਰਫ ਇੱਕ ਸਰੀਰਕ ਕਸਰਤ ਹੀ ਨਹੀਂ, ਬਲਕਿ ਸਾਡੇ ਮਨ, ਸਰੀਰ ਅਤੇ ਆਤਮਾ ਨੂੰ ਤੰਦਰੁਸਤ ਰੱਖਣ ਤੋਂ ਇਲਾਵਾ ਮਨ ਨੂੰ ਸ਼ਾਂਤ ਹੀ ਨਹੀਂ ਰੱਖਦਾ, ਸਗੋਂ ਤਣਾਅ ਨੂੰ ਘੱਟ ਕਰਨ ਅਤੇ ਮਾਨਸਿਕ ਸੰਤੁਲਨ ਬਰਕਰਾਰ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ, ਜਦੋਂ ਕਿ ਭਾਈਚਾਰਕ ਸਾਂਝ, ਏਕਤਾ ਅਤੇ ਸ਼ਾਂਤੀ ਨੂੰ ਉਤਸ਼ਾਹਿਤ ਕਰਨ ਲਈ ਯੋਗਾ ਅਧਿਆਤਮਿਕ ਪਹਿਲੂ ਨੂੰ ਵੀ ਦਰਸਾਉਂਦਾ ਹੈ। ਇਸ ਲਈ ਉਹਨਾਂ ਮੌਜੂਦ ਬੁੱਧੀਜੀਵੀਆਂ ਅਤੇ ਸ਼ਹਿਰ ਵਾਸੀਆਂ ਨੂੰ ਯੋਗਾ ਅਪਣਾਉਣ ਅਤੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣ ਲਈ ਪ੍ਰੇਰਿਤ ਕੀਤਾ। ਅੰਤ ਵਿੱਚ ਅਗਰਵਾਲ ਸਭਾ ਵੱਲੋਂ ਯੋਗ ਟੀਮਾਂ ਅਤੇ ਸ਼ਹਿਰ ਵਾਸੀਆਂ ਲਈ ਠੰਡੇ ਮਿੱਠੇ ਦੁੱਧ, ਸ਼ਰਬਤ ਅਤੇ ਫਰੂਟ ਦੀ ਸੇਵਾ ਨਿਭਾਈ ਗਈ। ਬਾਂਸਲ ਸਾਹਿਬ, ਅੱਜ VKV ਵੱਲੋਂ ਯੋਗਾ ਡੇ ਮਨਾਇਆ ਗਿਆ ਹੈ ਅੰਤਰਰਾਸ਼ਟਰੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਵੈਸੇ ਤਾਂ ਅਸੀਂ ਆਏ ਸਾਲ ਹੀ ਮਨਾ ਰਹੇ ਹਾਂ, ਪਿਛਲੇ ਕਈ ਸਾਲ ਹੋ ਗਏ ਅਸੀਂ ਇੰਟਰਨੈਸ਼ਨਲ ਯੋਗਾ ਡੇ ਸੈਲੀਬ੍ਰੇਟ ਕਰ ਰਹੇ ਹਾਂ। ਇਸ ਵਾਰ ਵੀ ਟੀਮ ਨੇ ਕਾਫੀ ਦਿਨ ਪਹਿਲਾਂ ਤੋਂ ਹੀ ਪ੍ਰਿਪਰੇਸ਼ਨ ਸ਼ੁਰੂ ਕਰਤੀ ਸੀ ਤੇ ਅੱਜ ਸਾਰੇ ਬੱਚਿਆਂ ਨੇ, ਹੈ ਨਾ, ਹਰੇਕ ਨੇ, ਲਾਈਕ 3 ਸਾਲ ਤੋਂ ਲੈ ਕੇ 65 ਸਾਲ ਤੱਕ ਦੇ ਜਿਹੜੇ ਸਾਡੇ ਮੈਂਬਰ ਹੈ, ਸਾਰਿਆਂ ਨੇ ਇੱਥੇ ਬੜਾ ਪਰਫਾਰਮ ਕੀਤਾ, ਬਹੁਤ ਅੱਛਾ ਪਰਫਾਰਮ ਕੀਤਾ। I am so proud ਕਿ ਸਾਰਿਆਂ ਨੇ ਇੰਨਾ ਵਧੀਆ ਮਿਹਨਤ ਕੀਤੀ, ਪਰਫਾਰਮ ਕੀਤਾ ਤੇ ਲੋਕਾਂ ਨੇ ਬਹੁਤ ਪਸੰਦ ਕੀਤਾ ਤੇ ਇੱਕ ਤਿਉਹਾਰ ਨੂੰ ਤਿਉਹਾਰ ਦੇ ਤਰੀਕੇ ਨਾਲ ਮਨਾਇਆ ਜਾ ਰਿਹਾ।
ਯੋਗਾ ਦੀ ਮਹੱਤਤਾ ਕੀ ਹੈ?
ਦੇਖੋ, ਯੋਗਾ ਇੱਕ ਜ਼ਿੰਦਗੀ ਦਾ ਅੰਗ ਹੈ। ਤੁਸੀਂ ਇਹਨੂੰ ਅੱਜ ਦੇ ਟਾਈਮ ਤਾਂ ਬਿਲਕੁਲ ਵੀ ਇਗਨੋਰ ਨਹੀਂ ਕਰ ਸਕਦੇ। ਇਹ ਤੁਹਾਡੀ ਚੋਇਸ ਨਹੀਂ ਹੈਗਾ, ਇਹ ਤੁਹਾਡੀ ਨੀਡ ਹੈ। ਤੁਸੀਂ ਨਾ ਚਾਹ ਕੇ ਵੀ ਯੋਗਾ ਦੇ, ਜਾਂ ਤਾਂ ਤੁਸੀਂ ਡਾਕਟਰਾਂ ਦੇ ਚੱਕਰ ਲਾ ਲਓ ਜਾਂ ਯੋਗਾ ਕਰ ਲਓ, because ਇਹ ਤੁਹਾਡੀ ਸਿਰਫ ਫਿਜ਼ੀਕਲ ਹੈਲਥ ਵਾਸਤੇ ਨਹੀਂ ਹੈਗਾ, ਇਹ ਤੁਹਾਡੀ ਸਪਿਰਚੁਅਲ ਹੈਲਥ ਵਾਸਤੇ, ਤੁਹਾਡੀ ਮੈਂਟਲ ਕੈਪੇਬਿਲਿਟੀ ਵਧਾਉਣ ਵਾਸਤੇ, ਇਹ ਸਾਰਾ ਚੀਜ਼ ਵਾਸਤੇ। ਤੇ ਇਸ ਕਰਕੇ ਯੋਗਾ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਅੱਜ ਦੇ ਟਾਈਮ ਤਾਂ ਬਿਲਕੁਲ ਨਹੀਂ ਇਗਨੋਰ ਕਰ ਸਕਦੇ। ਆਪਣੀ ਜ਼ਿੰਦਗੀ ਦਾ ਹਿੱਸਾ ਤੁਹਾਨੂੰ ਬਣਾਉਣਾ ਹੀ ਪੈਣਾ।
ਬੇਟਾ, ਕੀ ਨਾਮ ਹੈ ਤੁਹਾਡਾ?
ਸੋਫੀਆ।
ਸੋਫੀਆ, ਅੱਜ ਜਿਹੜਾ VKV ਵੱਲੋਂ ਯੋਗਾ ਡੇ ਮਨਾਇਆ ਗਿਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਮਸਕਾਰ। ਅੱਜ ਦਾ ਜਿਹੜਾ ਯੋਗਾ ਡੇ ਤੇ ਜਿਹੜੇ ਕੀ ਹੈ VKB ਵੱਲੋਂ ਆਹ ਆਰਗੇਨਾਈਜ਼ ਕੀਤਾ ਗਿਆ ਹੈ ਏਡਾ ਵੱਡਾ ਇਵੈਂਟ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ, ਯੋਗਾ ਦਾ ਮਤਲਬ ਕੀ ਹੁੰਦਾ ਹੈਗਾ, ਦੋ ਚੀਜ਼ਾਂ ਦਾ ਮਿਲਨ, ਸਰੀਰ ਤੇ ਆਤਮਾ ਦਾ ਮਿਲਨ, ਠੀਕ ਹੈ। ਜਦੋਂ ਆਪਾਂ ਸਰੀਰ ਵੱਲੋਂ ਕੁਝ ਆਸਨ ਕਰਦੇ ਆ ਤਾਂ ਆਪਣੇ ਜਿਹੜੇ ਅੰਦਰ ਹੈ ਆਤਮਾ ਨੂੰ ਵੀ ਵਧੀਆ ਲੱਗਦਾ ਹੈ, ਪੋਜ਼ਿਟਿਵਿਟੀ ਮਿਲਦੀ ਹੈ, ਆਪਣੀ ਨੀਂਦ ਜਿਹੜੀ ਹੈ ਉਹ ਵਧੀਆ ਹੋਣ ਲੱਗ ਜਾਂਦੀ ਹੈ, ਸਰੀਰ ਤੰਦਰੁਸਤ ਰਹਿੰਦਾ ਹੈ ਤੇ ਆਪਣਾ ਮਨ ਵੀ ਪੂਰਾ ਵਧੀਆ ਹੋਣ ਲੱਗ ਜਾਂਦਾ ਹੈ।
ਤੇ ਇਹਦੇ ਯੋਗਾ ਦੇ ਕੀ ਕੀ ਫਾਇਦੇ ਹੈਗੇ ਆ?
ਯੋਗਾ ਦੇ ਬਾਰੇ ਜਿਵੇਂ ਮੈਂ ਹੁਣ ਤੁਹਾਨੂੰ ਗੱਲ ਕੀਤੀ ਹੈ, ਯੋਗਾ ਦੇ ਬਹੁਤ ਸਾਰੇ ਬੈਨੀਫਿਟ ਹੈ। ਜਿਹੜੀ ਆਪਣੀਆਂ ਕੁਝ ਬਿਮਾਰੀਆਂ ਹੈਗੀਆਂ ਉਹ ਠੀਕ ਹੋ ਜਾਂਦੀ ਹੈ ਤੇ ਜਿਹੜੀ ਕੁਝ ਆਉਣ ਵਾਲੀਆਂ ਹੁੰਦੀਆਂ, ਠੀਕ ਹੈ, ਜਿਹੜੀ ਅੱਗੇ ਇਨ ਫਿਊਚਰ ਦੇ ਵਿੱਚ ਆਪਣੇ ਕੁਝ ਬਣ ਰਹੀ ਹੁੰਦੀ ਹੈ, ਉਹ ਵੀ ਆਪਣੇ ਆਪ ਹੀਲ ਹੋਣ ਲੱਗ ਜਾਂਦੀਆਂ ਹੈ। ਉਹਦੇ ਵਿੱਚ ਆਪਣੀ ਜਿਹੜੀ ਬਾਡੀ ਦੀ ਫਲੈਕਸੀਬਿਲਿਟੀ ਹੈ ਉਹ ਜਦੋਂ ਵਧਣ ਲੱਗ ਜਾਂਦੀ ਹੈ ਤਾਂ ਆਪਣੇ ਜਿਹੜੇ ਹਰ ਤਰ੍ਹਾਂ ਦੇ ਜਿਹੜੇ ਰੋਗ ਹੈ ਉਹ ਕੱਟੇ ਜਾਂਦੇ ਆ। ਆਪਣੇ ਜਿਹੜੇ ਸਰੀਰ ਵੱਲੋਂ ਵੀ ਰੋਗ ਕੱਟੇ ਜਾਂਦੇ ਆ ਤੇ ਮਨ ਦੇ ਵਿੱਚ ਜਿਹੜੇ ਆ ਆਪਣੇ ਵਿਚਾਰ ਵੀ ਵਧੀਆ ਹੋਣ ਲੱਗ ਜਾਂਦੇ ਆ। ਤੇ ਸਰੀਰ ਤੇ ਮਨੋਂ ਦੋਨੇ ਪੱਖੋਂ ਯੋਗਾ ਆਪਣੇ ਲਈ ਬਹੁਤ ਫਾਇਦੇਮੰਦ ਹੈ।
ਯੋਗਾ ਦੇ ਬਾਰੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਯੋਗਾ ਦੇ ਬਾਰੇ ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਜਿਹੜੇ ਅੱਜ ਕੱਲ੍ਹ ਆਪਣੀ ਬਹੁਤ ਜ਼ਿਆਦਾ ਡਿਸਟਰੈਕਸ਼ਨ ਹੁੰਦੀ ਹੈ ਮਨਾਂ ਦੇ ਵਿੱਚ ਕਿ ਆਪਾਂ ਥੋੜੇ ਟਾਈਮ ਬਾਅਦ ਫੋਨ ਚਲਾਉਣ ਲੱਗ ਜਾਂਦੇ ਆ ਜਾਂ ਕੁਛ ਜਦ ਮਨ ਆਪਣਾ ਕਾਹਲਾ ਪੈਣ ਲੱਗ ਜਾਂਦਾ ਹੈ, ਤਾਂ ਜਦੋਂ ਤੁਸੀਂ ਯੋਗ ਕਰੋਗੇ ਹੌਲੀ ਹੌਲੀ ਕਰਕੇ, ਤੁਸੀਂ ਦੇਖੋਗੇ ਕਿ ਤੁਹਾਡੇ ਜਿਹੜੇ ਆ ਸਰੀਰ ਤੰਦਰੁਸਤ ਰਹੂਗਾ, ਮਨ ਵੀ ਤੁਹਾਡਾ ਜਿਹੜਾ ਤੰਦਰੁਸਤ ਰਹੂਗਾ ਤੇ ਜਿਹੜੇ ਤੁਸੀਂ ਚੀਜ਼ਾਂ ਕਰੀਆਂ ਨੇ ਉਹਦੇ ਵਿੱਚ ਤੁਸੀਂ ਅੱਗੇ ਵਧੋਗੇ।
गिद्दड़बाहा से पत्रकार गोविंद गुप्ता की रिपोर्ट।